ਪੰਜਾਬ ਦੇ ਕਿਸਾਨ ਦਿੱਲੀ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ। ਦੱਸ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਹਰ ਪਿੰਡ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਦਿੱਲੀ ਜਾ ਕੇ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਨੇ। ਹਰ ਪਿੰਡ ਦੇ ਵਿੱਚੋਂ ਜੇ ਐਵਰੇਜ ਕੱਢੀ ਜਾਵੇ ਤਾਂ 15 ਤੋਂ 20 ਜਿਹੜੇ ਲੋਕ ਨੇ, ਕਿਸਾਨ ਨੇ ਜਿਹੜੇ ਦਿੱਲੀ ਗਏ ਨੇ। ਕਈਆਂ ਪਿੰਡਾਂ ਦੇ ਵਿੱਚ ਇਹ ਗਿਣਤੀ ਜ਼ਿਆਦਾ ਵੀ ਹੈ ਤੇ ਉਹਨਾਂ ਦੇ ਪਰਿਵਾਰ, ਹਰ ਪਰਿਵਾਰ ਦੇ ਮੁਖੀ ਜਿਹੜੇ ਨੇ, ਕਿਉਂਕਿ ਘਰ ਦੇ ਵਿੱਚ ਜਿਹੜਾ ਮੁਖੀ ਆ ਉਹ ਦਿੱਲੀ ਦੇ ਵਿੱਚ ਆਪਣੀ ਲੜਾਈ ਲੜਨ ਗਿਆ ਹੈ, ਤਾਂ ਉਹਨਾਂ ਦੇ ਪਿੱਛੇ ਪਰਿਵਾਰਾਂ ਦੇ ਜਿਹੜੇ ਰੋਜ਼ਮਰਰਾ ਦੇ ਕੰਮ ਨੇ ਉਹ ਪ੍ਰਭਾਵਿਤ ਨਾ ਹੋਣ, ਇਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਜਿਹੜੇ ਵਲੰਟੀਅਰ ਨੇ ਉਹ ਉਹਨਾਂ ਘਰਾਂ 'ਚ ਜਾ ਕੇ ਉਹਨਾਂ ਦੇ ਨਾਲ ਹੱਥ ਦੇ ਨਾਲ ਹੱਥ ਵਟਾ ਰਹੇ ਨੇ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਆ ਉਹ ਚੱਲਦੀ ਰਹੇ। ਕਿਸਾਨ ਕਿਉਂਕਿ ਦਾਅਵਾ ਕਰਕੇ ਗਏ ਸੀ ਕਿ ਉਹਨਾਂ ਨੂੰ ਉਹ 6 ਮਹੀਨੇ ਦਾ ਰਾਸ਼ਨ ਨਾਲ ਦਿੱਲੀ ਲੈ ਕੇ ਗਏ ਨੇ ਤੇ ਉਹਨਾਂ ਦੇ ਪਿੱਛੇ ਪਰਿਵਾਰਾਂ ਦੇ ਜਿਹੜੇ ਕੋਈ ਕੰਮਕਾਜ ਜਿਹੜੇ ਰੋਜ਼ਮਰਰਾ ਦੇ ਉਹ ਪ੍ਰਭਾਵਿਤ ਨਾ ਹੋਣ, ਭਾਵੇਂ ਉਹ ਉਹਨਾਂ ਦੇ ਲਈ ਪੱਠਿਆਂ ਲਿਆਉਣਾ ਹੋਵੇ, ਚਾਹੇ ਯੂਰੀਆ ਜਿਹੜੀ ਆ ਖੇਤਾਂ ਦੇ ਵਿੱਚ ਪਾਉਣੀ ਹੋਵੇ ਜਾਂ ਗੁੜ ਕੱਢਣਾ ਹੋਵੇ ਜਾਂ ਹੋਰ ਵੀ ਜਿਹੜੇ ਕੰਮ ਸੀ, ਘਰੇਲੂ ਕੰਮ ਭਾਵੇਂ ਹੋਣ, ਉਹ ਪ੍ਰਭਾਵਿਤ ਨਾ ਹੋਣ। ਇਸ ਵਕਤ ਅਸੀਂ ਉਦੋਕੇ ਪਿੰਡ ਦੇ ਇੱਕ ਡੇਰੇ ਤੇ ਖੜੇ ਹਾਂ, ਜਿੱਥੇ ਇੱਕ ਪਰਿਵਾਰ ਜਿਹਦੇ ਪਰਿਵਾਰ ਦੇ ਵਿੱਚ ਆ, ਉਹ ਪਰਿਵਾਰ ਦੇ ਜਿਹੜੇ ਮੁਖੀ ਨੇ ਉਹ ਦਿੱਲੀ ਦੇ ਵਿੱਚ ਸੰਘਰਸ਼ ਦੇ ਵਿੱਚ ਗਏ ਨੇ। ਦੱਸ ਦੇਣਾ ਚਾਹੁੰਦੇ ਆ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜਿਹੜਾ ਜੱਥਾ ਸੀ ਅੱਜ ਤੋਂ 27 ਤਰੀਕ ਨੂੰ ਦਿੱਲੀ ਦੇ ਲਈ ਰਵਾਨਾ ਹੋਇਆ ਸੀ ਤੇ ਇਸ ਪਰਿਵਾਰ ਦੇ ਵਿੱਚ ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਵਲੰਟੀਅਰ ਨੇ, ਜੋ ਜਾਣਕਾਰੀ ਮਿਲੀ, ਸਾਰੇ ਪਿੰਡਾਂ ਦੇ ਵਿੱਚ ਹੀ ਸੰਪਰਕ ਦੇ ਵਿੱਚ ਨੇ ਇੱਕ ਦੂਸਰੇ ਦੇ ਨਾਲ ਤੇ ਘਰਾਂ 'ਚ ਜਾ ਕੇ ਹਰ ਉਸ ਤਰ੍ਹਾਂ ਦੇ ਕੰਮ ਦੀ ਮਦਦ ਕਰ ਰਹੇ ਨੇ ਤਾਂ ਕਿ ਇਹਨਾਂ ਪਰਿਵਾਰਾਂ ਨੂੰ ਇਹ ਮਹਿਸੂਸ ਨਾ ਹੋਵੇ ਕਿ ਜਿਹੜੇ ਉਹ ਸੰਘਰਸ਼ ਜਿਹੜਾ ਕਿਸਾਨੀ ਦਾ ਘੋਲ ਚੱਲ ਰਿਹਾ ਹੈ ਉਸ ਦੇ ਵਿੱਚ ਕੋਈ ਇਹਨਾਂ ਦਾ ਨਿੱਜੀ ਜਿਹੜਾ ਕੰਮਕਾਰ ਉਹ ਪ੍ਰਭਾਵਿਤ ਨਾ ਹੋਵੇ। ਤਾਂ ਇਸ ਵਕਤ ਅਸੀਂ ਇੱਕ ਉਦੋਕੇ ਦੇ ਇੱਕ ਘਰ ਦੇ ਵਿੱਚ, ਡੇਰੇ ਦੇ ਉੱਪਰ ਜਿਹੜਾ ਘਰ ਹੈ ਉੱਥੇ ਮੌਜੂਦ ਹਾਂ, ਜਿੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਰਣਜੀਤ ਸਿੰਘ ਕਲੇਰਵਾਲਾ ਗੁੜ ਜਿਹੜਾ ਹੈ ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਰੋਹ ਦੇ ਉੱਤੋਂ ਜਿਹੜਾ ਗੁੜ ਕੱਢਿਆ ਜਾ ਰਿਹਾ ਹੈ ਤਾਂ ਨਾਲ ਮਦਦ ਕਰਵਾ ਰਹੇ ਨੇ। ਵੇਖ ਕੇ ਜਿਹੜੀ ਇੱਕ ਤਸੱਲੀ ਮਨ ਦੇ ਜਿਹੜੀ ਵੇਖ ਕੇ ਹੁੰਦੀ ਹੈ ਕਿ ਕਿਵੇਂ ਮਦਦ ਕੀਤੀ ਜਾਂਦੀ ਹੈ। ਇਸ ਦੇ ਵਿੱਚ ਹਰ ਇੱਕ ਜਗ੍ਹਾ ਹੀ ਇਸ ਤਰ੍ਹਾਂ ਦੇ, ਜਿਵੇਂ ਕਿ ਇੱਕ ਘਰ ਦੇ ਵਿੱਚ ਪਰਿਵਾਰ ਦੇ ਮੁਖੀ ਗਏ ਸਨ ਤਾਂ ਉੱਥੇ ਉਹਨਾਂ ਦੇ ਡੰਗਰਾਂ ਦੇ ਲਈ, ਪਸ਼ੂਆਂ ਦੇ ਲਈ ਜਿਹੜੇ ਪੱਠੇ ਨਹੀਂ ਸਨ ਤਾਂ ਉਹ ਵੀ ਉੱਥੇ ਆਪ ਖੁਦ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਨੁਮਾਇੰਦੇ ਸੀ ਪੱਠੇ ਜਿਹੜੇ ਸੀ ਲੈ ਕੇ ਆ ਰਹੇ ਸੀ। ਤਾਂ ਰਣਜੀਤ ਸਿੰਘ ਕਲੇਰਵਾਲਾ ਸੀਨੀਅਰ ਮੀਤ ਪ੍ਰਧਾਨ ਜਿਹੜੇ ਗੁੜ ਜਿਹੜੇ ਨੇ ਇਸ ਵਕਤ ਕਢਵਾ ਰਹੇ ਨੇ, ਤਾਂ ਗੱਲਬਾਤ ਕਰਦੇ। ਰਣਜੀਤ ਜੀ, ਅੱਜ ਜਿਹੜਾ ਗੁੜ ਤੁਸੀਂ ਕਢਵਾ ਰਹੇ ਹੋ, ਇਹਨਾਂ ਨੇ ਆਪ ਸੰਪਰਕ ਕੀਤਾ ਸੀ ਕਿ ਵੈਸੇ ਹੀ ਤੁਸੀਂ ਆ ਗਏ? ਕਾਫੀ ਤੁਸੀਂ ਤਾਂ ਸਵੇਰ ਦੇ ਲੱਗੇ ਲੱਗਦਾ।
ਵੇਖੋ ਜੀ, ਮੇਰੇ ਸੰਪਰਕ ਦੇ ਵਿੱਚ ਆਪਣੇ ਤਰਸਿੱਕਾ ਜ਼ੋਨ ਦੇ ਘੱਟ ਤੋਂ ਘੱਟ 32-33 ਪਿੰਡ ਜਿਹੜੇ ਆ, ਇਸ ਦੇ ਨਾਲ ਮਹਿਤਾ ਜ਼ੋਨ ਆ, ਉਹਦੇ ਕੋਈ 34-35 ਪਿੰਡ ਜਿਹੜੇ ਮੇਰੇ ਸੰਪਰਕ 'ਚ ਰਹਿੰਦੇ ਆ। ਤੇ ਵੈਸੇ ਵੀ ਅਸੀਂ ਜਿਹੜੇ ਸਾਡੇ ਵੀਰ ਸੰਘਰਸ਼ ਦੇ ਵਿੱਚ ਗਏ ਆ ਤੇ ਅਸੀਂ ਜਿਹੜੇ ਉਸ ਤੋਂ ਬਾਅਦ ਦੇ ਵਿੱਚ ਇੱਥੇ ਪਿੰਡ ਹੀ ਬੈਠੇ ਆ, ਨੈਕਸਟ ਟਾਈਮ ਉਹਨਾਂ ਨੂੰ ਅਗਲੇ ਗਰੁੱਪ ਦੇ ਵਿੱਚ ਭੇਜਣਾ ਵਾ। ਨੌਜਵਾਨਾਂ ਦੇ ਵਿੱਚ ਕਾਫੀ ਉਤਸ਼ਾਹ ਸੀਗਾ, ਤੋਂ ਅਸੀਂ ਨੌਜਵਾਨਾਂ ਨੂੰ ਇਸ ਤਰੀਕੇ ਨਾਲ ਡੀਲ ਕਰ ਰਹੇ ਹਾਂ ਕਿ ਜਿਹੜੇ ਸਾਡੇ ਵੀਰ ਸੰਘਰਸ਼ 'ਚ ਗਏ ਆ ਤੇ ਉਹਨਾਂ ਦੇ ਘਰਾਂ ਦੇ ਵਿੱਚ ਜਿਹੜਾ ਕੋਈ ਵੀ ਕੰਮਕਾਜ ਜਿਹੜਾ ਰੁਕਣਾ ਨਹੀਂ ਚਾਹੀਦਾ। ਜਿਵੇਂ ਕਣਕਾਂ ਨੂੰ ਮਤਲਬ ਖਾਦ ਪਾਉਣ ਦਾ ਕੰਮ ਆ, ਉਸ ਤੋਂ ਅਗਾਂਹ ਕਣਕ ਨੂੰ ਸਿੰਚਾਈ ਦਾ ਕੰਮ ਆ, ਤਾਂ ਹੋਰ ਨਾਲ ਜਿਵੇਂ ਪਸ਼ੂਆਂ ਦੇ ਚਾਰੇ ਦੀ ਗੱਲ ਆ, ਕਿਉਂਕਿ ਉਹ ਰੋਜ਼ਮਰਾ ਦੇ ਕੰਮ ਆ, ਉਹ ਇੱਕ ਦਿਨ ਦਾ ਕੰਮ ਨਹੀਂ ਹੈ। ਤਾਂ ਬਹੁਤ ਸਾਰੇ ਜਿਹੜੇ ਨੌਜਵਾਨਾਂ ਦੀਆਂ ਅਸੀਂ ਡਿਊਟੀਆਂ ਇਸ ਤਰੀਕੇ ਨਾਲ ਤਰਤੀਬ ਕੀਤੀਆਂ ਆ ਕਿ ਕਿਸੇ ਦਾ ਵੀ ਕੋਈ ਜਿਹੜਾ ਅੰਦੋਲਨ ਦੇ ਵਿੱਚ ਇਸ ਵੇਲੇ ਸ਼ਾਮਲ ਆ, ਉਹਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਤੋਂ ਜਿਹੜੇ ਨੌਜਵਾਨ ਆ ਉਹ ਆਪਣੇ ਤਰਤੀਬਵਾਰ ਜਿਹੜੇ ਵੰਡ ਕੇ ਜਿਹੜਾ ਕੰਮ ਕਰ ਰਹੇ ਆ। ਤੋਂ ਮੈਂ ਇੱਥੇ ਜਦੋਂ ਆਇਆ ਸੀ ਤੇ ਇਹ ਵੀਰ ਇਕੱਲਾ ਸੀਗਾ, ਗੰਨੇ ਛਿੱਲਣ ਡਿਆ ਸੀਗਾ, ਤੇ ਮੈਂ ਖੁਦ ਸਮਝਿਆ ਕਿ ਇਹਦੇ ਜਿਹੜੇ ਇੱਕ ਭਰਾ ਇਹਨਾਂ ਦਾ ਜਿਹੜਾ ਉੱਥੇ ਆਪਣੇ ਗਿਆ ਵਾ, ਇਹ ਵੀਰ ਇਕੱਲਾ ਵਾ, ਤੇ ਮੈਂ ਆਪਣਾ ਫਰਜ਼ ਸਮਝਿਆ ਵੀ ਇਹਦੇ ਨਾਲ ਜਿਹੜੀ ਮਦਦ ਕਰਾਉਣੀ ਚਾਹੀਦੀ ਆ। ਤਾਂ ਮੈਂ ਇਹਦੇ ਨਾਲ ਜਿਹੜਾ ਅੱਜ ਇੱਥੇ ਗੁੜ ਕਢਾਉਣ ਵਾਸਤੇ ਜਿਹੜਾ ਆਪਣਾ ਅੱਜ ਸਮਾਂ ਦਿੱਤਾ ਜੀ।
ਜਿਹੜੇ ਪਿੰਡਾਂ ਦੇ ਨੌਜਵਾਨਾਂ ਦੀ ਤੁਸੀਂ ਡਿਊਟੀ ਲਗਾਈ ਆ, ਉਹ ਵੀ ਇੱਕ ਹਿਸਾਬ ਦਾ ਉਹ ਸੰਘਰਸ਼ ਦੇ ਵਿੱਚ ਹੀ ਤੁਸੀਂ ਸਮਝਦੇ ਹੋ ਕਿ ਯੋਗਦਾਨ ਸੰਘਰਸ਼ ਦੇ ਵਿੱਚ ਹੀ, ਕਿਉਂਕਿ ਇਹੋ ਹੀ ਕਿਹਾ ਜਾ ਰਿਹਾ ਸੀ ਕਿ ਵੱਧ ਤੋਂ ਵੱਧ ਪਰਿਵਾਰਾਂ ਦੀ ਮਦਦ ਕੀਤੀ ਜਾਵੇ।
ਵੇਖੋ ਜੀ, ਅੰਦੋਲਨ ਦੀ ਹਮਾਇਤ ਜੇ ਕਹੀਏ ਕਿ ਦਿੱਲੀ ਜਾ ਕੇ ਅੰਦੋਲਨ ਦੀ ਹਮਾਇਤ ਹੋ ਸਕਦੀ ਹੈ ਤਾਂ ਇਹ ਗਲਤ ਹੋਊਗਾ। ਅੰਦੋਲਨ ਦੀ ਹਮਾਇਤ ਸਾਡੇ ਵੀਰ ਗਏ ਆ ਨਾ ਅੰਦੋਲਨ ਦੇ ਵਿੱਚ, ਤਾਂ ਜਿਹੜੇ ਬੰਦੇ ਇੱਥੇ ਬੈਠੇ ਆ ਉਹ ਇੱਥੇ ਬਹਿ ਕੇ ਵੀ ਅੰਦੋਲਨਕਾਰੀਆਂ ਦੀ ਹਮਾਇਤ ਕਰ ਸਕਦੇ ਆ, ਕਿਉਂਕਿ ਉਹਨਾਂ ਦੇ ਘਰਾਂ ਦਾ ਕੰਮਕਾਰ ਵਿਗੜੂਗਾ ਤੇ ਉਹ ਉਧਰੋਂ ਵਾਪਸ ਆਉਣਗੇ। ਤੇ ਜਦੋਂ ਇੱਧਰਲੇ ਪਾਸੋਂ ਮੈਸੇਜ ਆਊਗਾ ਉਹਨਾਂ ਨੂੰ ਕਿ ਜਿਹੜਾ ਤੁਹਾਡੇ ਘਰ ਦਾ ਕੰਮਕਾਜ ਅਸੀਂ ਇੱਥੇ ਮਤਲਬ ਪੂਰਾ ਆਪਣੀ ਜ਼ਿੰਮੇਵਾਰੀ ਸਮਝ ਕੇ ਸੰਭਾਲ ਰਹੇ ਆ, ਤੇ ਉਹ ਜਿਹੜੇ ਉਧਰ ਅੰਦੋਲਨ ਦੇ ਵਿੱਚ ਬੰਦੇ ਗਏ ਆ ਉਹ ਉਧਰ ਤਨਦੇਹੀ ਦੇ ਨਾਲ ਡਟ ਕੇ ਰਹਿਣਗੇ ਸਰਕਾਰ ਦੇ, ਮੋਦੀ ਸਰਕਾਰ ਦੇ ਅੱਗੇ। ਮੋਦੀ ਸਰਕਾਰ ਨੂੰ ਹਰਾਉਣ ਤੱਕ ਉਹ ਬੰਦੇ ਉੱਥੇ ਬੈਠਣਗੇ। ਅਸੀਂ ਇਹਦੇ ਬਦਲ ਵਜੋਂ ਅਗਲੇ ਪਾਸੇ ਦੂਸਰੇ ਗਰੁੱਪਾਂ ਦਾ ਵੀ ਜਿਹੜਾ ਇੰਤਜ਼ਾਮ ਕਰ ਰਹੇ ਹਾਂ ਕਿ 11 ਤਰੀਕ ਨੂੰ ਜਿਵੇਂ ਸਾਡਾ ਇਧਰੋਂ ਗਰੁੱਪ ਜਾਣਾ ਆ ਇੱਥੋਂ ਗੁਰਦਾਸਪੁਰ ਤੋਂ ਤੇ ਫਿਰੋਜ਼ਪੁਰ ਤੋਂ, ਤੇ ਉਹਦੀਆਂ ਤਿਆਰੀਆਂ ਵੱਡੇ ਪੱਧਰ ਤੇ ਆਰੰਭੀਆਂ ਜਾ ਰਹੀਆਂ। ਇੱਥੋਂ ਸਾਡੇ ਨੌਜਵਾਨ ਬਹੁਤ ਉਤਾਵਲੇ ਉਧਰ ਜਾਣ ਵਾਸਤੇ, ਜਿੱਥੇ ਕੰਮ ਸੰਭਾਲ ਰਹੇ ਆ, ਨਾਲ ਦੀ ਨਾਲ ਟਰਾਲੀਆਂ ਵਗੈਰਾ ਸਭ ਕੁਝ ਤਿਆਰ ਕਰਕੇ ਆਪਣੇ ਘਰਾਂ ਦਾ ਕੰਮਕਾਰ ਸੰਭਾਲ ਕੇ ਉਹ ਮਤਲਬ ਵੀ ਇਸ ਤਰੀਕੇ ਨਾਲ ਤਿਆਰ ਆ, ਲੰਬੀ ਲੜਾਈ ਲੜਨ ਵਾਸਤੇ ਜਿਹੜਾ ਨੌਜਵਾਨ ਤਿਆਰ ਆ।
ਇਹ ਕਲੇਰਵਾਲਾ ਸਾਹਿਬ, ਜਿਹੜੇ ਇਸ ਵਾਰ ਇਸ ਅੰਦੋਲਨ ਨੇ ਕਈ ਮੈਸੇਜ ਜਿਹੜੇ ਨੇ ਦਿੱਤੇ ਨੇ, ਭਾਈਚਾਰਕ ਸਾਂਝ ਦਾ ਇੱਕ ਵੱਡੇ ਪੱਧਰ ਤੇ ਮੈਸੇਜ ਆ ਕਿ ਸਾਰੇ ਇਕੱਠੇ ਹੋ ਕੇ ਵੀ ਇੱਕ ਦੂਜੇ ਦੇ ਨਾਲ ਵੀ ਖੜਦੇ ਨੇ, ਜਿਵੇਂ ਸਪੋਰਟ ਮਿਲੀ ਆ, ਸਾਰੀਆਂ ਜਥੇਬੰਦੀਆਂ ਵੀ ਅੱਗੇ ਆਈਆਂ, ਤਾਂ ਆ ਵੀ ਇੱਕ ਜਿਹੜੀ ਵਿਲੱਖਣ ਮਿਸਾਲ ਹੈ ਕਿ ਜਿਹੜੇ ਚਾਰਾ ਵੀ ਪਸ਼ੂਆਂ ਨੂੰ ਪਾਇਆ ਜਾ ਰਿਹਾ ਹੈ, ਆ ਗੁੜ ਕੱਢਣ ਵਾਲੀ ਜਿਹੜੀ, ਕਿਉਂਕਿ ਸਾਰਾ ਦਿਨ ਹੀ ਲੱਗ ਜਾਂਦਾ ਹੈ, ਤਾਂ ਇਹ ਜਿਹੜਾ ਮੈਸੇਜ ਪੰਜਾਬ ਦੇ ਵਿੱਚੋਂ ਪਿਛਲੇ ਸਮੇਂ ਦੇ ਵਿੱਚ ਨਹੀਂ ਸੀ ਵੇਖਣ ਨੂੰ ਮਿਲਿਆ। ਇਹ ਅੰਦੋਲਨ ਦੇ ਰੂਪ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਵੇਖੋ ਜੀ, ਇੱਥੇ ਸਾਡੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਸੀ ਆ, ਉਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਸਾਡੇ ਭਾਈਚਾਰੇ ਦਾ ਪਹਿਲੇ ਤਹਿਸ ਨਹਿਸ ਕੀਤਾ ਸੀਗਾ। ਤਾਂ ਇਸ ਅੰਦੋਲਨ ਨੇ ਸਾਡੀ ਭਾਈਚਾਰਕ ਸਾਂਝ ਜਿੱਥੇ ਵਧਾਈ ਆ, ਤਾਂ ਉਹਦੇ ਵਿੱਚੋਂ ਬਹੁਤ ਕੁਝ ਸਾਨੂੰ ਝਲਕ ਰਿਹਾ ਹੈ ਕਿ ਗਾਂਹ ਜਿਹੜੀਆਂ ਚੀਜ਼ਾਂ ਭਾਈਚਾਰਕ ਸਾਂਝ ਜਿੱਥੇ ਵਧ ਰਹੀ ਆ, ਗਾਂਹ ਲੋਕ ਇਹਨਾਂ ਸਿਆਸੀ ਪਾਰਟੀਆਂ ਦੇ ਸ਼ਿਕੰਜੇ 'ਚ ਵੀ ਆਉਣਗੇ, ਕਿਉਂਕਿ ਸਮਝ ਰਹੇ ਲੋਕ, ਠੀਕ ਹੈ ਜੀ। ਤਾਂ ਇਹ ਜਿਹੜੀ ਆ ਭਾਈਚਾਰਕ ਸਾਂਝ ਅੰਦੋਲਨ ਦੇ ਵਿੱਚੋਂ ਵਧੀ ਆ, ਠੀਕ ਹੈ ਜੀ। ਤੋਂ ਪਹਿਲਾਂ ਵੀ ਤਾਂ ਲੋਕ ਇੱਥੇ ਵਸਦੇ ਸੀ, ਤੇ ਜਿੱਥੇ ਲੋਕਾਂ ਨੇ ਆਪਣੇ ਕਿੱਤੇ ਨੂੰ ਖਤਰਾ ਮਹਿਸੂਸ ਕੀਤਾ ਵਾ, ਇਹ ਸਭ ਕੁਝ ਸਮਝਦਿਆਂ ਲੋਕਾਂ ਨੇ ਜਿਹੜਾ ਵਾ ਆਪਣੇ ਭਰਾ ਨਾਲ, ਆਪਣੇ ਚਾਚੇ ਤਾਏ ਨਾਲ ਜਿਹੜੀ ਜਾਂ ਹੋਰ ਕਿਤੇ ਆਂਢ ਗੁਆਂਢ ਸੀਗੀ ਜਿਹੜੀ ਥੋੜ੍ਹੀ ਬਹੁਤੀ ਸਿਆਸੀ ਪਾਰਟੀਆਂ ਕਰਕੇ ਹੋਈ ਸੀਗੀ ਰੰਜਿਸ਼, ਤੇ ਉਹਨੂੰ ਸਭ ਕੁਝ ਦਿਲੋਂ ਵਿਸਾਰ ਦਿੱਤਾ ਵਾ, ਤੇ ਇਸ ਵੇਲੇ ਜਿਹੜੇ ਆ ਇੱਕ ਜਿਵੇਂ ਆਪਣੀ ਭਾਈਚਾਰਕ ਸਾਂਝ ਨੂੰ ਪੂਰਾ ਨਿਭਾ ਰਹੇ ਆ।
ਇਸ ਦੇ ਨਾਲ ਜਿਹੜੇ ਪਰਿਵਾਰ ਦਿੱਲੀ ਗਏ ਨੇ, ਉਹ ਇਥੋਂ ਐਲਾਨ ਕਰਕੇ ਗਏ ਸੀ ਕਿ ਅਸੀਂ 6-6 ਮਹੀਨੇ ਦਾ ਜਿਹੜਾ ਰਾਸ਼ਨ ਜਿਹੜਾ ਸੀ ਉਹ ਲੈ ਕੇ ਗਏ ਆ। 3 ਮਹੀਨੇ ਦੀ ਵੀ ਗੱਲ ਹੋਈ ਸੀ, 4 ਮਹੀਨੇ ਦੀ ਵੀ। ਤੇ ਜੇਕਰ ਸੰਘਰਸ਼ ਜਿਵੇਂ ਕਿ ਐਲਾਨ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਕਿ ਲੰਬਾ ਚੱਲੇਗਾ ਤਾਂ ਅਸੀਂ ਡਟੇ ਰਵਾਂਗੇ, ਤਾਂ ਇੱਕ ਜਿਹੜੇ ਤੁਹਾਡੇ ਵਲੰਟੀਅਰ ਨੇ ਜਾਂ ਬਾਕੀ ਪਿੰਡਾਂ ਦੇ ਜਿਹੜੇ ਕਿਸਾਨ ਨੇ, ਉਹ ਇਸੇ ਤਰ੍ਹਾਂ ਹੀ ਮਦਦ ਕਰਦੇ ਰਹਿਣਗੇ ਜੀ?
ਬਿਲਕੁਲ ਜੀ, ਜਿਵੇਂ ਸਾਡੇ ਇੱਥੋਂ ਜਿਹੜੇ ਅੰਦੋਲਨ ਦੇ ਵਿੱਚ ਸ਼ਾਮਲ ਹੋਏ ਆ, ਉਹ ਰਸਤ ਇੱਥੋਂ ਸੁੱਕੀ ਰਸਤ ਜਿਹੜੀ ਆ, ਆਟਾ, ਦਾਲ, ਚੌਲ, ਖੰਡ, ਤੇਲ, ਇਦਾਂ ਦੀਆਂ ਜਿਹੜੀਆਂ ਵਸਤੂਆਂ ਲੈ ਕੇ ਗਏ ਆ। ਇਸ ਤੋਂ ਗਾਹਾਂ ਜਿਹੜੇ ਜਥੇ ਸਾਡੇ ਉਧਰ ਨੂੰ ਰਵਾਨਾ ਹੋਣੇ ਆ, ਉਹ ਵੱਡੇ ਪੱਧਰ ਤੇ ਨੌਜਵਾਨ ਜਿਹੜੇ ਆ ਰਸਤ ਪਿੰਡਾਂ ਦੇ ਵਿੱਚੋਂ ਇਕੱਤਰ ਕਰ ਰਹੇ। ਵੈਸੇ ਕਿਸਾਨ ਇਹ ਵੀਰ ਆ ਸਾਡਾ ਕੁਲਬੀਰ ਸਿੰਘ, ਅਸੀਂ ਇਹਨੂੰ ਕਹਿ ਦਈਏ ਇੱਥੋਂ ਬੈਠਿਆਂ ਕਿ 2 ਕੁਇੰਟਲ ਕਣਕ ਦੇ, ਤੇ ਇਹ ਸਾਨੂੰ ਦੇ ਦੂਗਾ, ਪਰ ਸਾਨੂੰ ਜਿਹੜੀ ਪਿੰਡਾਂ ਦੇ ਵਿੱਚੋਂ ਰਸਤ ਇਕੱਠੀ ਕਰਨੀ ਆ, ਉਹਦੇ ਨਾਲ ਭਾਈਚਾਰਕ ਸਾਂਝ ਜਿਹੜੀ ਆ ਸਾਡੀ ਹੋਰ ਵੱਧਦੀ ਆ, ਠੀਕ ਹੈ ਜੀ। ਤੋਂ ਅਸੀਂ ਪਿੰਡਾਂ ਦੇ ਵਿੱਚੋਂ ਰਸਤ ਇਕੱਠੀ ਕਰਕੇ ਇਸ ਕਰਕੇ ਲੈ ਕੇ ਜਾ ਰਹੇ ਆ ਕਿ ਸਾਰਿਆਂ ਨੂੰ ਅੰਦੋਲਨ ਦੀ ਜਿਹੜੀ ਖਬਰ ਘਰ ਘਰ ਤੱਕ ਪਹੁੰਚਣੀ ਚਾਹੀਦੀ। ਸਾਡੇ ਰਸਤ ਇਕੱਠੀ ਕਰਨ ਦਾ ਮਕਸਦ ਇਹ ਵੀ ਆ। ਤੋਂ ਸਾਰੇ ਜਿਹੜੇ ਆ ਉਹ ਇਸ ਅੰਦੋਲਨ ਨੂੰ, ਇੱਥੋਂ ਤੱਕ ਕਿ ਸਾਡਾ ਮਜ਼ਦੂਰ ਵੀ ਜਿਹੜਾ ਇਸ ਅੰਦੋਲਨ ਨੂੰ ਜਿਹੜਾ ਹਮਾਇਤ ਕਰ ਰਿਹਾ। ਉਹ ਹਰ ਦੁਕਾਨ ਵਾਲਾ, ਰੇਹੜੀ ਫੜੀ ਵਾਲਾ, ਕੋਈ ਕਿਸੇ ਵੀ ਜਿਵੇਂ ਟਰੈਕਟਰਾਂ ਦੀਆਂ ਵਰਕਸ਼ਾਪਾਂ ਦੇ ਨਾਲ ਸੰਬੰਧਿਤ ਬੰਦੇ, ਉਹ ਵੀ ਸਾਡੇ ਅੰਦੋਲਨ ਨੂੰ ਜਿਹੜੀ ਹਮਾਇਤ ਕਰ ਰਹੇ ਆ।
ਮੇਰਵਾਲਾ ਸਾਹਿਬ, ਜਿਹੜੀ ਇਹਨਾਂ ਅੰਦੋਲਨ ਦੇ ਨਾਲ ਹੁਣ ਜਿਹੜੇ ਇਹਨਾਂ ਪਰਿਵਾਰਾਂ ਦੀ ਤੁਸੀਂ ਮਦਦ ਕਰ ਰਹੇ ਹੋ, 3 ਮਹੀਨਿਆਂ ਤੋਂ ਸੰਘਰਸ਼ ਤੀਸਰਾ ਮਹੀਨਾ ਲੱਗ ਗਿਆ, ਤਾਂ ਆਸ ਹੈ ਆ ਕਿ ਇਹ ਜਿਹੜੀ ਲੜਾਈ ਇੰਨੀ ਲੰਬੀ ਵੱਧਦੀ ਜਾ ਰਹੀ ਹੈ ਤੇ ਨਰਿੰਦਰ ਮੋਦੀ ਦੀ ਸਰਕਾਰ ਜਿਹੜੀ ਆ ਇਹਨਾਂ ਬਿੱਲਾਂ ਨੂੰ ਜਿਹੜਾ ਰੱਦ ਕਰੇਗੀ, ਜਿਹੜੇ ਕਾਨੂੰਨ ਬਣ ਗਏ ਇਹਨਾਂ ਨੂੰ ਰੱਦ ਕਰੇਗੀ?
ਕਿਉਂ ਨਹੀਂ ਜੀ? ਵੇਖੋ, ਜਿਵੇਂ ਦੇ ਹਾਲਾਤ ਬਣੇ ਅੱਜ ਤੋਂ ਜਦੋਂ ਅਸੀਂ ਜੇਲ੍ਹ ਭਰੋ ਅੰਦੋਲਨ ਸ਼ੁਰੂ ਕੀਤਾ ਸੀਗਾ ਤੇ ਇਹ ਹਾਲਾਤ ਨਹੀਂ ਸੀਗੇ।
ਠੀਕ ਹੈ ਜੀ। ਤੋ ਇਹ ਜਿਹੜਾ ਅੰਦੋਲਨ ਛਿੜਿਆ ਪੰਜਾਬ ਦੇ ਵਿੱਚ, ਇਸ ਅੰਦੋਲਨ ਨੇ ਇੰਨਾ ਮਜਬੂਰ ਕਰਤਾ ਸੂਬਿਆਂ ਵਾਲੀਆਂ ਸਰਕਾਰਾਂ ਨੂੰ ਕਿ ਅੱਜ ਅੰਦੋਲਨਕਾਰੀਆਂ ਦੇ ਪਿੱਛੇ ਉਹਨਾਂ ਨੂੰ ਬੋਲਣਾ ਪੈ ਰਿਹਾ, ਅੰਦੋਲਨਕਾਰੀਆਂ ਦੀ ਬੋਲੀ ਬੋਲਣੀ ਪੈ ਰਹੀ ਸਮੇਂ ਦੀਆਂ ਸੂਬੇ ਦੀਆਂ ਸਰਕਾਰਾਂ ਨੂੰ। ਤਾਂ ਮੋਦੀ ਸਰਕਾਰ ਕੋਈ ਇਹ ਨਹੀਂ ਕਿ ਕੋਈ ਹਊਆ ਆ, ਮੋਦੀ ਸਰਕਾਰ ਦੇ ਪਿਛਲੇ ਪਾਸੇ ਜਿਹੜੇ ਕਾਰਪੋਰੇਟ ਘਰਾਣੇ ਬੈਠੇ ਆ, ਉਹ ਮੋਦੀ ਦੀ ਸੰਘੀ ਨੱਪ ਕੇ ਬੈਠੇ ਆ। ਉਹ ਉਹਨੂੰ ਕਿਸੇ ਪਾਸੇ ਲੱਗਣ ਨਹੀਂ ਦੇ ਰਹੇ, ਕਿਉਂਕਿ ਚੋਣ ਕੰਪੇਨ ਦੇ ਉੱਤੇ ਉਹਨਾਂ ਨੇ ਬਹੁਤ ਸਾਰਾ ਪੈਸਾ ਜਿਹੜਾ ਉਹਨਾਂ ਦੇ ਲਗਾਇਆ ਸੀਗਾ। ਮੋਦੀ ਨੂੰ ਜੇ ਜਰਾ ਵੀ ਜਿੰਨੀ ਵੀ ਸਮਝ ਹੋਵੇ ਦੇਸ਼ ਬਦਲੇ, ਜਦੋਂ ਉਹਦੇ ਪੂਰੇ ਦੇਸ਼ ਦੇ ਲੋਕ ਅੰਦੋਲਨ ਕਰ ਰਹੇ ਆ ਤੇ ਮੋਦੀ ਨੂੰ ਉਹਨਾਂ ਲੋਕਾਂ ਦੀ ਗੱਲ ਮੰਨਣੀ ਚਾਹੀਦੀ ਹੈ, ਨਾ ਕਿ ਕਾਰਪੋਰੇਟ ਘਰਾਣੇ ਦੀ। ਸਾਡੇ ਜਿਹੜੇ ਅੰਦੋਲਨ ਦੇ ਵਿੱਚ ਇਸ ਵੇਲੇ ਬੰਦੇ ਡਟੇ ਆ, ਉਹਨਾਂ ਦੇ ਇਦਾਂ ਦੇ ਹੌਸਲੇ ਬੁਲੰਦ ਆ, ਬੀਬੀਆਂ ਬੱਚੇ ਲੈ ਕੇ ਜਿਹੜੀਆਂ ਉੱਥੇ ਪਹੁੰਚੀਆਂ, ਤੇ ਉਹ ਉਹਨਾਂ ਦੇ ਇਦਾਂ ਦੇ ਹੌਸਲੇ ਬੁਲੰਦ ਆ ਕਿ ਮੋਦੀ ਨੂੰ ਜਿੰਨਾ ਚਿਰ ਤੱਕ ਗੋਡਿਆਂ ਪਰਨੇ ਕਰ ਨਹੀਂ ਦਿੰਦੇ, ਓਨਾ ਚਿਰ ਤੱਕ ਵਾਪਸ ਨਹੀਂ ਆਉਣ ਵਾਲੇ।
ਆਸ ਹੈਗੀ ਆ ਕਿ ਹੁਣ ਇਹ ਜਿਹੜੇ ਕਾਨੂੰਨ ਨੇ ਰੱਦ ਹੋ ਜਾਣਗੇ।
ਬਿਲਕੁਲ ਜੀ, ਰੱਦ ਕਰਾਉਣ ਤੋਂ ਬਿਨਾਂ ਮੁੜਦੇ ਨਹੀਂ ਅਸੀਂ।
ਜਥੇਬੰਦੀ ਦੇ ਵਲੰਟੀਅਰ ਜਿਹੜੇ ਨੇ ਇਹ ਜਿੱਥੇ ਉਹਨਾਂ ਪਿੰਡਾਂ ਦੇ ਵਿੱਚ ਸਾਰੇ ਜਿੱਥੋਂ ਜਿੱਥੋਂ ਕਿਸਾਨ ਗਏ ਨੇ ਉੱਥੇ ਉੱਥੇ ਤੈਨਾਤ ਨੇ ਜਾਂ ਸੰਪਰਕ ਵੀ ਕੀਤਾ ਜਾ ਰਿਹਾ? ਤੁਹਾਡੇ ਨਾਲ ਕੋਈ ਸੰਪਰਕ ਵੀ ਕਰ ਸਕਦਾ
ਬਿਲਕੁਲ ਜੀ, ਜਿਹੜਾ ਵੀ ਮੇਰੇ ਨਾਲ ਸੰਪਰਕ ਕਰ ਰਿਹਾ ਤਾਂ ਹਾਂ, ਮੇਰੇ ਨਾਲ ਬਹੁਤ ਸਾਰੇ ਜਿਹੜੇ ਗੈਰ ਜਥੇਬੰਦ ਪਿੰਡ ਹੈਗੇ ਆ, ਉਹ ਵੀ ਸੰਪਰਕ ਕਰ ਰਹੇ ਆ, ਤੇ ਉਹਨਾਂ ਨੂੰ ਵੀ ਅਸੀਂ ਇਸੇ ਤਰੀਕੇ ਨਾਲ ਪ੍ਰੇਰ ਰਹੇ ਆ ਕਿ ਅੰਦੋਲਨ ਦੀ ਮਦਦ ਕਰਨੀ ਆ ਤਾਂ ਪਿੰਡ ਰਹਿ ਕੇ ਵੀ ਕੀਤੀ ਜਾ ਸਕਦੀ ਆ।
ਤੁਹਾਡੀ ਜਥੇਬੰਦੀ ਦੇ ਨਾਲ? ਸੰਪਰਕ ਤੁਹਾਡੇ ਨਾਲ ਕਿਸ ਤਰ੍ਹਾਂ? ਆਪਣੇ ਨੰਬਰ ਵੀ ਇੱਕ ਤੁਹਾਡੇ ਨੰਬਰ ਵੀ ਵੰਡੇ ਸੀ ਟੀਮ ਨੇ ਕਿ ਜੇਕਰ ਕਿਸੇ ਨੂੰ ਜ਼ਰੂਰਤ ਹੋਵੇ।
ਬਿਲਕੁਲ ਜੀ, ਸਾਡੇ ਇਲਾਕੇ ਦੇ ਵਿੱਚ ਟੋਟਲੀ ਤਕਰੀਬਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਪੂਰਾ ਹੋਲਡ ਆ, ਤੇ ਸਾਡੇ ਨੰਬਰ ਜਿਹੜੇ ਪਿੰਡ ਪੱਧਰ ਤੇ ਸਾਰਿਆਂ ਕੋਲ ਹੀ ਹੈਗੇ ਆ। ਹਾਂਜੀ।
ਤਾਂ ਇਹ ਕਰਨਜੀਤ ਸਿੰਘ ਕਲੇਰਵਾਲਾ ਸੀ ਜਿਹੜੇ ਇੱਥੇ ਗੁੜ ਕਢਵਾ ਰਹੇ ਨੇ। ਦੱਸਿਆ ਕਿ ਸਵੇਰ ਜਦੋਂ ਇਸ ਪਾਸੇ ਆਏ ਤਾਂ ਇਹ ਜਿਹੜੇ ਵੀਰ ਨੇ ਕੁਲਵੀਰ ਸਿੰਘ ਹੁਣੀ ਤਾਂ ਖੁਦ ਗੰਨੇ ਜਿਹੜੇ ਸੀ ਛਿੱਲ ਰਹੇ ਸੀ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਬੀਰ ਸਿੰਘ, ਪਿੰਡ ਉਦੋਕੇ ਕਲਾਂ।
ਕੁਲਵੀਰ ਜੀ, ਤੁਹਾਡੇ ਪਰਿਵਾਰ ਦੇ ਵਿੱਚੋਂ ਕੌਣ ਗਿਆ ਦਿੱਲੀ?
ਮੇਰੇ ਪਰਿਵਾਰ ਦੇ ਵਿੱਚੋਂ ਮੇਰਾ ਛੋਟਾ ਭਰਾ ਕਵਲਜੀਤ ਸਿੰਘ ਗਿਆ ਵਾ। ਹਾਂਜੀ
ਕਿੰਨੇ ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾਲ ਹੀ ਗਏ ਸੀ?
ਹਾਂਜੀ ਹਾਂਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ ਜੀ 27 ਤਰੀਕ ਦੇ ਗਏ ਜੀ।
27 ਤਰੀਕ ਦੇ ਹੀ ਗਏ ਨਾ ਫਿਰ। ਤੇ ਅੱਜ ਫਿਰ ਇਕੱਲੇ ਲੱਗੇ ਸੀਗੇ ਤੇ ਕੋਈ ਸੰਪਰਕ ਕੀਤਾ ਜਾਂ ਫਿਰ ਆਪ ਹੀ ਆ ਗਏ ਪਰਿਵਾਰ?
ਇਹ ਜੀ ਮੈਂ ਇਕੱਲਾ ਲੱਗਾ ਸੀ ਤੇ ਇਹਨਾਂ ਨੇ ਪਤਾ ਲੱਗਾ ਵੀ ਉਹ ਇਕੱਲਾ ਹੀ ਗੁੜ ਕੱਢਣ ਡਿਆ ਵਗਾ, ਤੇ ਫਿਰ ਜੋ ਵੀ ਮੇਰੇ ਭਰਾ ਵਗੇ ਸਾਰੇ ਕਿਸਾਨ ਇਹ ਮਦਦ ਲਈ ਮੇਰੇ ਨਾਲ ਆਏ ਅੱਗੇ ਅੱਗੇ, ਤੇ ਇਹ ਨਾਲ ਡੇ ਕਰਵਾਉਣ ਨਾਲ ਕਲੇਰ ਬਾਲਾ ਜੀ ਸੀਨੀਅਰ ਪ੍ਰਧਾਨ।
ਜਿਹੜੇ ਇਹ ਤੁਹਾਡੀ ਮਦਦ ਕਰ, ਕਿਵੇਂ ਦਾ ਮਹਿਸੂਸ ਹੋਇਆ ਜਦੋਂ ਇਸ ਤਰ੍ਹਾਂ ਇੱਕ ਤੇ ਤੁਸੀਂ ਆਪਣੇ ਹੱਕਾਂ ਦੀ ਲੜਾਈ ਲੜਨ ਲਈ ਗਏ ਦਿੱਲੀ, ਪਰਿਵਾਰ ਗਿਆ, ਚਲੋ ਪਰਿਵਾਰ ਦੇ ਵਿੱਚੋਂ ਜਿਵੇਂ ਕਿ ਸੁਣਨ ਚ ਆ ਰਿਹਾ ਕਿ ਪਹਿਲਾਂ ਵੱਡਾ ਛੋਟੇ ਵੀਰ ਚਲੇ ਗਏ, ਬਾਅਦ ਤੁਸੀਂ ਵੀ ਜਾਓਗੇ, ਤਾਂ ਇਹ ਜਦੋਂ ਮਦਦ ਕਰਨ ਲਈ ਆਏ ਤਾਂ ਇਹ ਕਿਵੇਂ ਦਾ ਮਹਿਸੂਸ ਹੋਇਆ, ਕਿਵੇਂ ਦਾ ਮੈਸੇਜ ਜਾਂਦਾ ਹੈ ਜੀ?
ਦੇਖੋ ਜੀ, ਇਹਦੇ ਨਾਲ ਮੈਨੂੰ ਜੇ ਮੇਰੇ ਪਰਿਵਾਰ ਦਾ ਕੋਈ ਮੈਂਬਰ ਗਿਆ ਵੀ ਹੈ ਨਾ, ਤੇ ਮੈਨੂੰ ਮਹਿਸੂਸ ਨਹੀਂ ਹੋਣ ਦਿੱਤਾ ਇਹਨਾਂ ਨੇ, ਮਾਸਾ ਮਹਿਸੂਸ ਨਹੀਂ ਹੋਣ ਦਿੱਤਾ ਮੈਨੂੰ, ਇੱਕ ਮਾਸਾ ਵੀ ਇਹਦੇ ਘਾਟ ਨਹੀਂ ਗੀ ਮਹਿਸੂਸ। ਬਿਲਕੁਲ ਮੇਰਾ ਉਸੇ ਤਰ੍ਹਾਂ ਜਿੱਦਾਂ ਪਹਿਲਾਂ ਕੰਮ ਚੱਲਣ ਡਿਆ ਸੀ ਉਸੇ ਹੀ ਤਰ੍ਹਾਂ ਚੱਲਣ ਡਿਆ ਵਾ। ਇੰਨੀ ਮਤਲਬ ਸਾਰੇ ਪਰਿਵਾਰ ਨੂੰ ਮਤਲਬ ਸਪੋਰਟ ਕਰਨ ਡਿਆ ਏ, ਬਹੁਤ ਵਧੀਆ ਕੰਮ ਚੱਲਣ ਡਿਆ ਜੀ।
ਜਿਹੜੇ ਦਿੱਲੀ ਦੇ ਵਿੱਚ ਹਰ ਘਰ ਦਾ ਇੱਕ ਕਿਸਾਨਾਂ ਦੇ ਪਰਿਵਾਰ ਦਾ ਕੋਈ ਨਾ ਕੋਈ ਦਿੱਲੀ ਪਹੁੰਚਿਆ ਆ, ਜਿਹੜਾ ਨਹੀਂ ਪਹੁੰਚਿਆ ਇੱਥੇ ਮਦਦ ਕਰ ਰਿਹਾ।
ਹਾਂਜੀ ਹਾਂਜੀ।
ਇਹ ਪੰਜਾਬ ਦੇ ਵਿੱਚ ਮਾਹੌਲ ਤੁਸੀਂ ਕਦੀ ਪਹਿਲਾਂ ਦੇਖਿਆ ਸੀਗਾ?
ਨਹੀਂ ਜੀ, ਪਹਿਲਾਂ ਤੇ ਨਹੀਂ, ਪਰ ਜੋ ਇਹਦੇ ਵਿੱਚ ਸਾਨੂੰ ਪਤਾ ਲੱਗਾ ਵੀ ਲੋਕਾਂ ਦੀ ਏਕਤਾ ਵਾ, ਇਹਦੇ ਬਾਰੇ ਤੇ ਮਤਲਬ ਮੇਰੇ ਕੋਲ ਕਹਿਣ ਲਈ ਕੁਝ ਬਚਦਾ ਹੀ ਨਹੀਂ ਵੀ ਜਿੰਨੀ ਇਹ ਏਕਤਾ ਕਰਨ ਦੇ ਆ, ਬਹੁਤ ਬਹੁਤ ਜ਼ਿਆਦਾ ਜੀ, ਜਿੰਨਾ ਇਹ ਸਹਿਯੋਗ ਦੇਣ ਦੇ ਮੈਨੂੰ ਸਾਰੇ ਜੀ।
ਮਨ ਭਾਵੁਕ ਵੀ ਹੋ ਜਾਂਦਾ, ਮਨ ਭਾਵੁਕ ਵੀ ਹੋ ਜਾਂਦਾ। ਕੇਂਦਰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਜੇ ਹੁਣ, ਕੀ ਇਹ ਨਰਿੰਦਰ ਮੋਦੀ ਦੀ ਸਰਕਾਰ ਨੂੰ ਕੀ ਦੇਖਣਾ ਚਾਹੀਦਾ ਤੁਹਾਡੇ ਇਸ
ਦੇਖੋ, ਅਸੀਂ ਤੇ ਇਹੋ ਕਹਿੰਦੇ ਆ ਵੀ ਕਾਨੂੰਨ ਰੱਦ ਕਰਕੇ ਤੇ ਖੇਤੀ ਬਚਾਈ ਜਾਵੇ। ਇਹ ਕੋਈ ਉਹਨਾਂ ਦੇ ਦੁਸ਼ਮਣ ਨਹੀਂ ਕਿ ਕਿਸਾਨਾਂ ਨੂੰ ਦੁਸ਼ਮਣ ਨਾ ਸਮਝਣ, ਇਹ ਦੇਸ਼ ਦਾ ਅੰਨਦਾਤਾ ਵਾ। ਇਹ ਬਿਲਕੁਲ ਮਤਲਬ ਜੇ ਅੰਨ ਪੈਦਾ ਕਰਦਾ ਤੇ ਜਨਤਾ ਫੇਰ ਹੀ ਖਾਂਦੀ ਹੈਗੀ। ਇਹਨਾਂ ਦੀ ਮਦਦ ਕੀਤੀ ਜਾਵੇ, ਇਹਨਾਂ ਦੇ ਕਾਨੂੰਨ ਜਿਹੜੇ ਰੱਦ ਕੀਤੇ ਜਾਣ ਤੇ ਕਿਸਾਨੀ ਬਚਾਈ ਜਾਵੇ।
ਪਿੰਡ ਦੇ ਵਿੱਚੋਂ ਕਿੰਨੇ ਕੁ ਕਿਸਾਨ ਚਲੇ ਗਏ ਹੋਣਗੇ? ਤੁਹਾਡੇ ਪਿੰਡ ਉਦੋਂ ਕਿ ਕਾਫੀ ਵੱਡਾ ਤੁਹਾਡਾ ਪਿੰਡ ਆ।
ਕਾਫੀ ਜੀ, ਮੇਰੇ ਹਿਸਾਬ ਨਾਲ ਟਰਾਲੀ ਇੱਕ ਫੁੱਲ ਕਰਕੇ ਘੱਲੀ, ਦੂਸਰੇ ਗਰੁੱਪ ਲਈ ਫੇਰ ਬੰਦੇ ਸਾਡੇ ਕੋਲ ਬਿਲਕੁਲ ਤਿਆਰ ਵਾ, ਉਹਨਾਂ ਦੇ ਫੋਨ ਆਉਣ ਡੇ ਹੈਗੇ। ਜਿੱਦਣ 11 ਤਰੀਕ ਨੂੰ ਗਰੁੱਪ ਫੇਰ ਤਿਆਰ ਵਾ, ਉਹਨਾਂ ਨੂੰ ਵੀ ਇਸੇ ਤਰ੍ਹਾਂ ਭੇਜਾਂਗੇ ਜੀ।
ਤੁਹਾਡਾ ਤੇ ਕੰਮ ਆਪਣੇ ਜਿਵੇਂ ਕਿ ਖੇਤੀ ਵੀ ਤੁਸੀਂ ਚੰਗੀ ਕਰਦੇ ਹੋ, ਮਾਲ ਡੰਗਰ ਵੀ ਤੁਹਾਡੇ ਕੋਲ ਆ, ਤਾਂ ਆਪਣੇ ਨਹੀਂ ਕੰਮ ਸਮੇਟਿਆ ਜਾਂਦਾ, ਪਰ ਤੁਸੀਂ ਵੀ ਕਿਸੇ ਦੀ ਮਦਦ ਲਈ ਗਏ ਹੋ, ਤੁਹਾਡੇ ਨਾਲ ਵੀ ਜਿਹੜੇ ਦੂਜੇ ਪਰਿਵਾਰ ਸੰਪਰਕ ਕਰਦੇ ਤੇ ਜਾਂਦੇ ਹੋ?
ਹਾਂਜੀ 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 ਜੀ, ਆਪਾਂ ਬਾਬਾ ਬੁੱਧ ਸਿੰਘ, ਸਰਦੂਲ ਸਿੰਘ, ਉਹਨਾਂ ਦੇ ਖਾਦ ਪੈਣ ਵਾਲੀ ਸੀਗੀ, ਆਪਾਂ ਉਹਨਾਂ ਦੀ ਖਾਦ ਪਾ ਕੇ ਸਾਰਾ ਕੰਮ। ਜੇ ਹੋਰ ਵੀ ਜਿਹੜੇ ਬੰਦੇ ਹੈਗੇ, ਕਈਆਂ ਨੂੰ ਯੂਰੀਆ ਦੀ ਘਾਟ ਹੋ ਕੇ ਅਜੇ ਯੂਰੀਆ ਨਹੀਂ ਗੀ ਮਿਲੀ, ਉਹਨਾਂ ਨੂੰ ਵੀ ਅਸੀਂ ਬਿਲਕੁਲ ਜਿੱਦਣ ਆਉਂਦੀ ਉਹਨਾਂ ਦਾ ਇਸੇ ਤਰ੍ਹਾਂ ਹੈਲਪ ਕਰਾਂਗੇ ਉਹਨਾਂ ਦੀ। ਕੋਈ ਦੋ ਹਾਂਜੀ, ਉਹਨਾਂ ਦੇ ਬੁੱਧ ਸਿੰਘ ਦੇ ਵੀ ਗਏ, ਉੱਥੇ ਵੀ ਜਾ ਕੇ ਉਹਨਾਂ ਨਾਲ ਹੈਲਪ ਕਰਕੇ ਆਏ ਜਿੰਨੇ ਜੋਗੇ ਜੀ।
ਅੱਛਾ, ਤੁਸੀਂ ਉਧਰ ਵੀ ਗਏ ਸੀਗੇ ਬੋਧ ਸਿੰਘ ਹੁਣਾਂ ਦੇ?
ਹਾਂਜੀ, ਇਸੇ ਤਰ੍ਹਾਂ ਚੱਲਣ ਡਿਆ ਵਾ, ਜਿਹਨੂੰ ਲੋੜ ਪੈਂਦੀ ਇਕੱਲੇ ਘਰੇ ਬੰਦੇ ਨੂੰ, ਸਾਰੀ ਕਮੇਟੀ ਜੋ ਆ ਕਿਸਾਨਾਂ ਦੀ।
ਕਿਉਂਕਿ ਸਾਰੇ ਪਿੰਡਾਂ ਦੇ ਵਿੱਚੋਂ, ਕਿਉਂਕਿ ਤਕਰੀਬਨ ਸਾਰੇ ਪਿੰਡਾਂ ਦੇ ਵਿੱਚੋਂ ਹੀ ਕੋਈ ਨਾ ਕੋਈ ਕਿਸਾਨ ਗਿਆ ਵਾ, ਤੇ ਕੀ ਅਪੀਲ ਕਹਿਣਾ ਚਾਹੁੰਦੇ ਹੋ ਜੇ ਨਰਿੰਦਰ ਮੋਦੀ ਨੂੰ ਅਪੀਲ ਕਰਨੀ ਹੋਵੇ ਇੱਕ?
ਹਾਂਜੀ ਹਾਂਜੀ। ਦੇਖੋ ਜੀ, ਅਸੀਂ ਤੇ ਅਪੀਲ ਇਹ ਕਰਦੇ ਹਾਂ ਵੀ ਕਿਸਾਨ ਪਹਿਲਾਂ ਹੀ ਬਹੁਤ ਜ਼ਿਆਦਾ ਹਾਲਤ ਮਾੜੀ ਹੋ ਗਈ ਆ ਇਹਨਾਂ ਦੀ, ਬਿਲਕੁਲ ਇੰਨੀ ਸਰਦੀ ਆ ਰਾਤ ਨੂੰ, ਕਿਸਾਨਾਂ ਨੂੰ ਉੱਥੇ ਮਤਲਬ ਸੜਕਾਂ ਤੇ ਨਾ ਬਿਠਾਇਆ ਜਾਵੇ, ਇਹਨਾਂ ਦੀ ਮੰਗ ਜਿਹੜੀ ਮੰਨੀ ਜਾਵੇ। ਅਸੀਂ ਤੇ ਆਹ ਗੱਲ ਕਵਾਂਗੇ।
ਪਰ ਕਿਉਂਕਿ ਬਸ ਜਿਹੜੇ ਪਰ ਕਿਸਾਨ ਨੇ ਇੱਥੇ, ਜਿਵੇਂ ਕਿ ਤੁਹਾਡਾ ਵੀ ਕੰਮ ਚੱਲੀ ਜਾਂਦਾ, ਦਿੱਲੀ ਵੀ ਉਹ 6 ਮਹੀਨੇ ਰਾਸ਼ਨ ਲੈ ਕੇ ਗਏ ਨੇ, ਤਾਂ ਕਿਸਾਨਾਂ ਨੂੰ ਕਿਸਾਨ ਤੇ ਤਿਆਰ ਬੈਠੇ ਨੇ ਅੰਦੋਲਨ ਜਿੰਨਾ ਮਰਜ਼ੀ ਲੰਬਾ ਚੱਲੇ।
ਹਾਂਜੀ, ਦੇਖੋ ਜੀ, ਜੇ ਉਹ ਰਾਸ਼ਨ ਪਾਣੀ ਅਸੀਂ ਪਿੰਡਾਂ ਚੋਂ ਇਕੱਠਾ ਕੀਤਾ, ਟਰਾਲੀਆਂ ਫੁੱਲ ਕਰਕੇ ਘੱਲੀਆਂ, ਬੇਸ਼ੱਕ ਇਹ ਲੜਾਈ 2 ਸਾਲ ਤੱਕਰਾਂ ਚਲਾ ਲੇ, ਕਿਸਾਨ ਰਾਸ਼ਨ ਤੋਂ ਜਾਂ ਇਹ ਮਤਲਬ ਇਹਨਾਂ ਤੋਂ ਡਰਦਾ ਹੋਇਆ ਛੱਡ ਕੇ ਨਹੀਂ ਪਿੱਛੇ ਨੂੰ ਆਊਗਾ, ਅੱਗੇ ਨੂੰ ਵਧੂਗਾ। 2 ਸਾਲ ਚਲਾਉਣਾ, 2 ਸਾਲ ਚਲਾ ਲੇ।
ਤਾਂ ਇਹ ਪੰਜਾਬ ਦੀ ਉਹ ਤਸਵੀਰ ਹੈ ਜਿਹੜੀ ਪਹਿਲੀ ਵਾਰ ਦੇਖਣ ਨੂੰ ਮਿਲ ਰਹੀ ਹੈ, ਜਿਸ ਦੇ ਵਿੱਚ ਅੰਦੋਲਨ ਕਰਨ ਦੇ ਲਈ 450 ਕਿਲੋਮੀਟਰ ਕਿਸਾਨ ਦਿੱਲੀ ਪਹੁੰਚੇ ਹੋਏ ਨੇ ਤੇ ਇੱਥੇ ਜਿਸ ਘਰ ਦੇ ਵਿੱਚ ਉਹ ਕਿਸਾਨ ਦਿੱਲੀ ਪਹੁੰਚੇ ਨੇ, ਉਹਨਾਂ ਦੇ ਜਿਹੜੇ ਰੋਜ਼ਮਰਾ ਜ਼ਿੰਦਗੀ ਦੇ ਕੰਮ ਨੇ, ਭਾਵੇਂ ਉਹ ਚਾਰਾ ਲਿਆਉਣਾ ਹੋਵੇ ਪਸ਼ੂਆਂ ਦੇ ਲਈ ਜਾਂ ਜਿਹੜੀ ਖੇਤੀ ਹੈ, ਖੇਤਾਂ ਨੂੰ ਕੋਈ ਪਾਣੀ ਦੇਣਾ ਹੋਵੇ ਜਾਂ ਕੋਈ ਖਾਦ ਪਾਉਣੀ ਹੋਵੇ ਜਾਂ ਘਰਾਂ ਦੇ ਵਿੱਚ ਗੁੜ ਕੱਢਣਾ, ਕਿਉਂਕਿ ਮਾਝੇ ਦੇ ਪਿੰਡਾਂ ਦੇ ਵਿੱਚ ਤਕਰੀਬਨ ਇਹਨਾਂ ਦਿਨਾਂ ਦੇ ਵਿੱਚ ਸਰਦੀ ਦੇ ਮੌਸਮ ਦੀ ਸ਼ੁਰੂਆਤ ਦੇ ਨਾਲ ਹੀ ਗੁੜ ਕਾਫੀ ਕੱਢਿਆ ਜਾਂਦਾ ਹੈ, ਤਾਂ ਕਮਾਦ ਦੇ ਵਿੱਚੋਂ ਜਾਂ ਗੁੜ ਗੰਨਾ ਲਿਆਉਣਾ ਹੋਵੇ, ਤਾਂ ਕਿਸਾਨ ਜਿਹੜੇ ਨੇ ਇੱਕ ਦੂਜੇ ਦੀ ਮਦਦ ਕਰ ਰਹੇ ਨੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਆਗੂ ਨੇ, ਕਿਉਂਕਿ ਚੰਗਾ ਹੋਲਡ ਰੱਖਦੀ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਮਾਝੇ ਦੇ ਪਿੰਡਾਂ ਦੇ ਵਿੱਚ, ਤਾਂ ਇਹਨਾਂ ਦੇ ਜਿਹੜੇ ਕਾਰਕੁਨ ਨੇ ਉਹ ਵੀ ਮਦਦ ਕਰ ਰਹੇ ਨੇ ਤੇ ਜਿਨ੍ਹਾਂ ਪਰਿਵਾਰਾਂ ਦੀ ਮਦਦ ਕੀਤੀ ਜਾ ਰਹੀ ਹੈ, ਉਹ ਖੁਦ ਜਦੋਂ ਫ੍ਰੀ ਹੁੰਦੇ ਨੇ ਦੂਜੇ ਪਰਿਵਾਰਾਂ ਦੇ ਵਿੱਚ ਮਦਦ ਕਰ ਰਹੇ ਨੇ। ਤਾਂ ਨਾਲ ਹੀ ਇਹ ਕਿਹਾ ਜਾ ਰਿਹਾ ਹੈ ਕਿ 6-6 ਮਹੀਨੇ ਦਾ ਰਾਸ਼ਨ ਅਸੀਂ ਦਿੱਲੀ ਆਲਰੇਡੀ ਭੇਜਿਆ ਹੋਇਆ ਹੈ ਤੇ ਜੇਕਰ ਜ਼ਰੂਰਤ ਪਈ ਤਾਂ ਹੋਰ ਵੀ ਰਸਦ ਜਿਹੜੀ ਹੈ ਇੱਥੋਂ ਭੇਜੀ ਜਾਏਗੀ ਤੇ ਪਿੱਛੇ ਜਿਹੜਾ ਕੰਮ ਹੈ ਉਹ ਵੀ ਨਹੀਂ ਕੰਮ ਰੁਕੇਗਾ। ਤਾਂ ਇਹ ਕੇਂਦਰ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਹੈ ਕਿ 2 ਸਾਲ ਵੀ ਸਾਡਾ ਅੰਦੋਲਨ ਜੇ ਚੱਲਣਾ ਪਿਆ ਤਾਂ ਚੱਲੇਗਾ, ਸਾਡੇ ਕੰਮ ਨਹੀਂ ਪ੍ਰਭਾਵਿਤ ਹੋਣਗੇ। ਹੁਣ ਵੀ ਕੇਂਦਰ ਸਰਕਾਰ ਨੂੰ ਇਥੋਂ ਜਿਹੜਾ ਹੈ ਉਹ ਧਿਆਨ ਜਿਹੜਾ ਇਸ ਵੱਲ ਕਰਕੇ ਜਿਹੜੇ ਕਿਸਾਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਖੇਤੀ ਨੂੰ ਬਚਾਉਣਾ ਚਾਹੀਦਾ ਹੈ ਤੇ ਇਹ ਕਾਨੂੰਨ ਰੱਦ ਕਰਨੇ ਚਾਹੀਦੇ ਨੇ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, Amritsar. Punjab ਦੇ ਕਿਸਾਨ ਦਿੱਲੀ ਦੇ ਵਿੱਚ ਸੰਘਰਸ਼ ਕਰਨ ਦੇ ਲਈ ਗਏ ਨੇ। ਜਿਹੜੇ ਕਿਸਾਨ ਦਿੱਲੀ ਦੇ ਵਿੱਚ ਗਏ ਨੇ, ਉਹਨਾਂ ਦੀ ਖੇਤੀਬਾੜੀ ਦਾ ਕੰਮ ਜਿਹੜਾ ਪਿੱਛੇ ਜਾਰੀ ਹੈ। ਮਦਦ ਕਰਨ ਦੇ ਲਈ ਕਿਸਾਨ ਜਥੇਬੰਦੀਆਂ ਦੇ ਵਲੰਟੀਅਰ ਜਾਂ ਪਿੰਡਾਂ ਦੇ ਜਿਹੜੇ ਕਿਸਾਨ ਸਾਥੀ ਨੇ, ਉਹ ਉਹਨਾਂ ਦੀ ਮਦਦ ਕਰ ਰਹੇ ਨੇ। ਇਸ ਵਕਤ ਅਸੀਂ ਪਿੰਡ ਉਦੋਗੇ ਦੇ ਜਿਹੜੇ ਇੱਕ ਡੇਰੇ ਖੇਤਾਂ ਦੇ ਵਿੱਚ ਆ, ਜਿੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵਲੰਟੀਅਰ ਜਿਹੜੇ ਨੇ ਖਾਦ ਪਾ ਰਹੇ ਨੇ ਖੇਤਾਂ ਦੇ ਵਿੱਚ। ਕੁਲਬੀਰ ਸਿੰਘ ਹੁਣਾਂ ਦੇ ਜਿਹੜੀ ਇਹ ਜ਼ਮੀਨ ਹੈ, ਤਾਂ ਕਿਉਂਕਿ ਉਹਨਾਂ ਦੇ ਬ੍ਰਦਰ ਜਿਹੜੇ ਸੀ ਉਹ ਦਿੱਲੀ ਗਏ ਨੇ 27 ਤਰੀਕ ਤੋਂ, ਤਾਂ ਕੰਮ ਜਿਹੜਾ ਸੀ ਉਹਨਾਂ ਦਾ ਪ੍ਰਭਾਵਿਤ ਨਾ ਹੋਵੇ ਤਾਂ ਵਲੰਟੀਅਰ ਇੱਥੇ ਪਹੁੰਚੇ ਨੇ। ਅਸੀਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਕਾਫੀ ਸਮੇਂ ਤੋਂ ਜਿਹੜੀ ਖਾਦ ਪਾ ਰਹੇ ਸੀ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਸਿੰਘ ਜੀ, ਪਿੰਡ ਉਦੋਕੇ।
ਕੁਲਵਿੰਦਰ ਸਿੰਘ ਜੀ, ਜਿਹੜੀ ਮਦਦ ਤੁਸੀਂ ਕਰ ਰਹੇ ਹੋ, ਇਹ ਆਪ ਇਹਨਾਂ ਨੇ ਕੀਤੀ ਸੀ ਕਿ ਫਰਜ਼ੀ ਸਮਝਿਆ ਜਾਂ ਪੁੱਛ ਇਹਨਾਂ ਨੇ ਮੰਗਿਆ ਸੀ ਤੁਹਾਡੇ ਕੋਲੋਂ ਜਾਂ ਤੁਸੀਂ ਆਪ ਹੀ ਆਏ?
ਨਹੀਂ ਨਹੀਂ, ਇਹਨਾਂ ਨੇ ਮੰਗਿਆ ਕੁਛ ਨਹੀਂ। ਅਸੀਂ ਇੱਥੇ ਇੱਕ ਕਮੇਟੀ ਤੈਅ ਕੀਤੀ ਆ ਕਿ ਜਿਹੜੇ ਜਿਹੜੇ ਬੰਦੇ ਆਪਣੇ ਸੰਘਰਸ਼ ਦੇ ਵਿੱਚ ਗਏ ਆ, ਉਹਨਾਂ ਦੇ ਜੋ ਪਿੱਛੇ ਕਾਰੋਬਾਰ ਆ, ਅਸੀਂ ਵੱਖੋ ਵੱਖਰੀਆਂ ਆਪਣੀਆਂ ਟੀਮਾਂ ਬਣਾ ਕੇ ਉੱਥੇ ਜਾ ਕੇ ਅਸੀਂ ਘਰੋਂ ਘਰੀ ਜਾ ਕੇ ਪੁੱਛਣ ਡਏ ਆ ਵੀ ਤੁਹਾਨੂੰ ਕੀ ਕਮੀ ਪੇਸ਼ੀ ਆ, ਤੇ ਜੋ ਜੋ ਕਮੀ ਪੇਸ਼ੀ ਆ ਫਿਰ ਅਸੀਂ ਆਪਣੇ ਹੱਥਾਂ ਨਾਲ ਰਾਤ ਦਿਨ ਇੱਕ ਕਰਨ ਦੇ ਮਿਹਨਤ ਕਰਨ ਡਏ ਆ ਜੀ।
ਬੜੀ ਮਿਹਨਤ ਦਾ ਕੰਮ ਹੈ ਜਿਹੜੀ ਤੁਸੀਂ ਆ ਖਾਦ ਪਾ ਰਹੇ ਹੋ, ਡਾਇਆ ਪਾ ਰਹੇ ਹੋ, ਕਿ ਇਹ ਮਤਲਬ ਇਸ ਤਰ੍ਹਾਂ ਦੀ ਕੰਮ ਦੀ ਫਿਰ ਇਹ ਕਿਉਂ ਤੁਸੀਂ ਇਸ ਤਰ੍ਹਾਂ ਮਦਦ ਕਰ ਰਹੇ, ਕਿ ਫੈਸਲਾ ਕਿਉਂ ਕੀਤਾ ਸੀਗਾ?
ਇਹ ਫੈਸਲਾ ਜੋ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਲਿਆਂਦੇ ਆ ਕਿਸਾਨੀ ਵਾਸਤੇ, ਕਿਸਾਨੀ ਨੂੰ ਤਬਾਹ ਕਰਨ ਵਾਸਤੇ, ਉਹਦੇ ਵਾਸਤੇ ਜੋ ਸੰਘਰਸ਼ ਲੜਨਾ ਪੈ ਰਿਹਾ, ਇਹ ਸੰਘਰਸ਼ ਦਾ ਇਹ ਵੀ ਇੱਕ ਹਿੱਸਾ ਵਾ। ਜੇ ਆਪਾਂ ਇਹ ਕੰਮ ਨਾ ਕਰਾਂਗੇ ਤੇ ਸੰਘਰਸ਼ ਲੜਿਆ ਨਹੀਂ ਜਾਊਗਾ। ਉਹ ਅੱਜ ਤੋਂ 6 ਮਹੀਨੇ ਵੀ ਉੱਥੇ ਰਹਿਣਗੇ, ਅਸੀਂ 6 ਮਹੀਨੇ ਇੱਥੇ ਕੰਮ ਕਰਾਂਗੇ, ਕੋਈ ਸਾਨੂੰ ਦਿੱਕਤ ਨਹੀਂ ਆ। ਬਾਕੀ ਅਸੀਂ ਨਾਲੋਂ ਨਾਲ ਕਮੇਟੀ ਦੇ ਤਹਿਤ ਆਪਣੇ ਹੋਰ ਵੀ ਜਥੇ ਮਗਰ ਤਿਆਰ ਕਰ ਰਹੇ ਆ, ਜੋ ਮਗਰ ਜਾਣ ਲਈ ਨੌਜਵਾਨਾਂ 'ਚ ਬਹੁਤ ਉਤਸ਼ਾਹ ਵਾ, ਉਹ ਤਾਂ ਪੁੱਛਣ ਡਏ ਆ ਵੀ ਦੱਸੋ ਟਾਈਮ ਦੱਸੋ ਕਦੋਂ ਅਸੀਂ ਜਾਣਾ ਵਾ। ਜੋ ਸਾਡੀ ਲੀਡਰਸ਼ਿਪ ਹੈ ਪਿੱਛੋਂ ਦੱਸੂਗੀ, ਉਸੇ ਤਰ੍ਹਾਂ ਅਸੀਂ ਆਪਾਂ ਜਥੇ ਭੇਜਾਂਗੇ।
ਆਪਣਾ ਕੰਮ ਵੀ ਕਰਨਾ, ਆਪ ਵੀ ਤੁਸੀਂ ਕਿਸਾਨ ਹੋ, ਆਪਣੀ ਜ਼ਮੀਨ ਵੀ ਦੇਖਣੀ, ਆਪਣੇ ਵੀ ਕੰਮ ਕਰਨੇ ਤੇ ਨਾਲ ਇਸ ਤਰ੍ਹਾਂ ਵੀ ਕੰਮ, ਦੋਹਰਾ ਕੰਮ ਪੈ ਰਿਹਾ, ਕੋਈ ਔਖ ਨਹੀਂ ਮਹਿਸੂਸ ਹੁੰਦੀ ਜੀ?
ਕੋਈ ਔਖ ਨਹੀਂ ਜੀ, ਕੋਈ ਇਹਦੇ ਵਿੱਚ ਔਖ ਨਹੀਂ ਆ। ਜਜ਼ਬਾ ਹੋਣਾ ਚਾਹੀਦਾ ਵਾ, ਰਾਤ ਦਿਨ ਇੱਕ ਕੰਮ ਕਰਨ ਦਾ ਜਜ਼ਬਾ ਆਪਣੇ ਦੇ ਵਿੱਚ। ਕੋਈ ਇਹਦੇ ਵਿੱਚ ਕੋਈ ਸਾਨੂੰ ਮਹਿਸੂਸ ਨਹੀਂ ਹੋ ਰਿਹਾ, ਸਾਨੂੰ ਇੱਕ ਖੁਸ਼ੀ ਹੋ ਰਹੀ ਆ ਵੀ ਅਸੀਂ ਇਹ ਸਾਰਾ ਕੰਮ ਚਲਾ ਰਹੇ ਹਾਂ ਤੇ ਸੰਘਰਸ਼ ਦੀ ਲਹਿਰ ਨੂੰ ਹੋਰ ਉੱਪਰ ਕਰ ਰਹੇ ਹਾਂ।
ਇਹਨਾਂ ਦੇ ਪਰਿਵਾਰ ਦਾ ਕੌਣ, ਇਹਨਾਂ ਦੇ ਪਰਿਵਾਰ ਦਾ ਵੀ ਕੋਈ ਜੀ ਗਿਆ ਜਿਹਨਾਂ ਦੇ
ਇਹਨਾਂ ਦੇ ਪਰਿਵਾਰ ਦਾ ਵੀ ਇੱਕ ਜੀ ਗਿਆ ਜੀ।
ਦਿੱਲੀ ਗਏ?
ਹਾਂਜੀ, ਦਿੱਲੀ ਗਿਆ ਜੀ।
ਤਾਂ ਇਹ ਤੁਸੀਂ ਆਪਣੇ ਨੰਬਰ ਦਿੱਤੇ ਜਾਂ ਆਪ ਹੀ ਜਾ ਕੇ ਪੁੱਛ ਰਹੇ ਹੋ ਉਹਨਾਂ ਦੇ ਕੋਲ ਸਮਾਨ ਵੀ ਜਿਹੜਾ ਲਿਆਉਣ ਦੀ ਰਸਦ ਪਾਣੀ ਦੀ ਵੀ ਜ਼ਰੂਰਤ ਹੈ ਉਹ ਵੀ ਲਿਆ ਕੇ ਦੇ ਰਹੇ ਹੋ? ਕਮੇਟੀਆਂ ਕਿਵੇਂ ਕੰਮ ਕਰ ਰਹੀਆਂ, ਫੋਨ ਕਰਦੇ ਨੇ ਕਿਤੇ ਸਾਂਝੀ ਜਗ੍ਹਾ ਜਾਂ ਕਿਵੇਂ ਸੰਪਰਕ ਕਰਦੇ ਤੁਹਾਡੇ ਨਾਲ?
ਅਸੀਂ ਜੀ ਆਪਣੇ ਕਮੇਟੀ ਨੇ ਸਾਰਾ ਇੱਕ ਬਣਾਇਆ ਵਾ, ਮਤਲਬ
ਚਾਰਟ ਬਣਾਇਆ ਜੀ।
ਚਾਰਟ ਬਣਾਇਆ ਵਾ, ਉਹ ਅਸੀਂ ਸਾਰਿਆਂ ਨੂੰ ਨੈਟ ਦੇ ਥਰੂ ਸਾਰਿਆਂ ਕੋਲ ਨੰਬਰ, ਸਾਡੇ WhatsApp ਦੇ ਨਾਲ ਸਾਰਿਆਂ ਕੋਲ ਨੰਬਰ ਆ, ਉਹ ਨੰਬਰ ਇਹਨਾਂ ਦੇ ਸਾਰਿਆਂ ਦੇ ਕੋਲ ਹੈਗੇ ਆ ਸਾਡੇ।
ਜੀ ਜੀ ਜੀ।
ਉਹ ਸਾਡੇ ਨਾਲ ਸੰਪਰਕ ਵੀ ਕਰ ਲੈਂਦੇ ਆ, ਅਸੀਂ ਵੀ ਇਹਨਾਂ ਨਾਲ ਸੰਪਰਕ ਕਰ ਲੈਂਦੇ ਆ ਵੀ ਜੇ ਤੁਹਾਨੂੰ ਕੋਈ ਕੰਮ ਦੀ ਲੋੜ ਆ ਤਾਂ ਸਾਨੂੰ ਰਾਤ ਦਿਨ ਸਾਨੂੰ ਯਾਦ ਕਰੋ, ਅਸੀਂ 24 ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ।
ਉਦੋਂ ਦੀ ਕਿੰਨੀ ਆਬਾਦੀ ਹੋਏਗੀ, ਕਿੰਨੀਆਂ ਇੱਥੋਂ ਟਰਾਲੀਆਂ ਗਈਆਂ ਜੀ?
ਇੱਥੇ ਉਦੋਂ ਕਹਿੰਦੀ 2000 ਆਬਾਦੀ ਆ, 2 ਟਰਾਲੀਆਂ ਸੰਗਤ ਦੀਆਂ ਗਈਆਂ ਵਾ ਨਾਲ ਹੀ।
ਗਈਆਂ ਤਿਆਰ, ਜਿਹੜੀਆਂ ਅਗਲੀਆਂ ਕਿੰਨੀਆਂ ਭੇਜ ਰਹੇ ਹੋ ਤੇ ਕਿੰਨੇ ਕਿੰਨੇ ਦਿਨਾਂ ਦਾ ਤੁਸੀਂ ਰੱਖਿਆ ਕਿ ਜਾਣਗੀਆਂ ਟਰਾਲੀਆਂ
ਅਸੀਂ ਤਾਂ ਉਹਨਾਂ ਨੂੰ ਇੱਥੋਂ ਦਾ ਅਸੀਂ ਆਪਣੇ ਦੱਸਿਆ ਵੀ 20-20 ਦਿਨ ਵਾਸਤੇ ਤੁਸੀਂ ਜਾਣਾ ਵਾ, ਬਾਕੀ ਜੇ ਟਾਈਮ 6 ਮਹੀਨੇ ਵੀ ਲੱਗ ਜਾਣ ਤਾਂ ਕੋਈ ਪਰਵਾਹ ਨਹੀਂ ਕਰਨੀ, ਤੇ ਜਥੇ ਜਾਂਦੇ ਰਹਿਣਗੇ, ਅਦਲਾ ਬਦਲੀ ਹੁੰਦੀ ਰਹੂਗੀ, ਕੋਈ ਗੱਲ ਨਹੀਂ।
ਜੀ? ਮਤਲਬ ਤੁਹਾਡੇ ਜਥੇ ਜਾਂਦੇ ਰਹਿਣਗੇ ਜੀ।
ਬਾਕੀ ਜੇ ਕਿਸੇ ਨੂੰ ਜ਼ਰੂਰੀ ਕੰਮ ਹੈ ਉਹ ਆ ਵੀ ਸਕਦਾ ਵਾ, ਬਈ ਇੱਥੋਂ ਜਥਾ ਜਾਊਗਾ ਤਾਂ ਫਿਰ ਉਹ ਵਾਪਸ ਆ ਜਾਊਗਾ।
ਤੁਸੀਂ ਜਿਹੜੀ ਆ ਖਾਦ ਪਾ ਰਹੇ ਸੀ, ਇੱਕ ਗੱਲ ਦੱਸੋ, ਖਾਦ ਦੀ ਕਾਫੀ ਸਮੱਸਿਆ ਸੀ, ਯੂਰੀਆ ਦੀ ਵੀ ਸਮੱਸਿਆ ਸੀ, ਡਾਇਆ ਦੀ ਵੀ, ਇਹ ਸਮੱਸਿਆ ਨੂੰ ਵੀ ਜੂਝਣਾ ਪਿਆ ਕਿ ਨਹੀਂ? ਇਹ ਵੀ ਹੈਲਪ ਕਰ ਰਹੇ ਹੋ ਲੋਕਾਂ ਦੀ ਕਿ ਨਹੀਂ? ਕਿਉਂਕਿ ਬੜੀ ਮੁਸ਼ਕਲ ਆ ਗਈ ਸੀ
ਹਾਂਜੀ, ਜਿਹੜੀ ਯੂਰੀਆ ਦੀ ਸਮੱਸਿਆ ਹੈ ਤਾਂ ਬਹੁਤ ਆਈ, ਸਾਰਿਆਂ ਨੂੰ ਪਤਾ, ਪਰ ਸਾਡੀ ਜੋ ਸੰਘਰਸ਼ ਕਮੇਟੀ ਇੱਥੇ ਬਣੀ ਹੈ ਨਾ, ਇਹਨਾਂ ਨੇ ਵੱਡੇ ਵੱਡੇ ਗੋਦਾਮਾਂ 'ਚ ਜੋ ਕਾਲਾ ਬਾਜ਼ਾਰੀ ਹੋ ਰਹੀ, ਬਟਾਲੇ ਦੇ ਵਿੱਚ ਸ਼ਰਮਾ ਖਾਦ ਸਟੋਰ, ਇਧਰ ਪੁਰਬਾ ਮਹਿਤਾ ਦੇ ਵਿੱਚ ਵੱਡੇ ਵੱਡੇ ਧਾਂਗਾਂ ਲੱਗੀਆਂ ਖਾਦਾਂ ਦੀਆਂ, ਉਹ ਸਾਡੀ ਕਮੇਟੀ ਨੇ ਜਾ ਕੇ ਖੁਲਾਈਆਂ ਤੇ ਕਿਸਾਨਾਂ ਦੇ ਵਿੱਚ ਵੰਡ ਕੀਤੀ।
ਗੱਡੀਆਂ ਕਰਕੇ।
ਇਸ ਕਰਕੇ ਦਿੱਕਤਾਂ ਤਾਂ ਬਹੁਤ ਆਈਆਂ।
ਇਹ ਵੀ ਮੁਸ਼ਕਲ ਜਿਹੜੀ ਆ ਹੈਲਪ ਕਰ ਰਹੇ ਹੋ ਕਿਸਾਨਾਂ ਦੀ ਤੁਸੀਂ?
ਬਿਲਕੁਲ ਜੀ ਬਿਲਕੁਲ, ਜਿਹਨੂੰ ਵੀ ਖਾਦ ਨਹੀਂ ਮਿਲ ਰਹੀ, ਇਹ ਨਹੀਂ ਵੀ ਕਮੇਟੀ ਨੂੰ ਨਹੀਂ ਮਿਲ ਰਹੀ, ਕਿਸੇ ਹੋਰ ਨੂੰ ਵੀ ਨਹੀਂ ਮਿਲ ਰਹੀ, ਉਹਦੀ ਵੀ ਅਸੀਂ ਪੂਰੀ ਹੈਲਪ ਕਰ ਰਹੇ ਹਾਂ।
ਜੀ। ਤਾਂ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਸ ਤਰ੍ਹਾਂ ਦਾ ਕਦੀ ਅੱਗੇ ਕਦੀ ਨਹੀਂ ਦੇਖਣ ਚ ਆਇਆ ਕਿ ਕਿਸਾਨ ਇਸ ਤਰ੍ਹਾਂ ਜਿਹੜੀ ਮਦਦ ਕਰ ਰਹੇ ਹੋਣ, ਇਸ ਤਰ੍ਹਾਂ ਕਦੀ ਅੱਗੇ ਦੇਖਣ ਨੂੰ ਤੁਹਾਡੇ ਧਿਆਨ ਚ ਆਇਆ ਸੀ?
ਨਹੀਂ ਜੀ, ਇੱਦਾਂ ਪਹਿਲਾ ਹੀ ਪ੍ਰਧਾਨ ਮੰਤਰੀ ਹੈ ਨਰਿੰਦਰ ਮੋਦੀ ਆ, ਜਿਹਨੇ ਕਿਸਾਨਾਂ ਨੂੰ ਸੜਕਾਂ ਦੇ ਉੱਤੇ ਤਾਰ ਦਿੱਤਾ ਵਾ।
ਤੇ
ਹਾਂਜੀ ਹਾਂਜੀ, ਤਾਂ ਨਹੀਂ ਸੜਕਾਂ ਤੇ ਉਤਾਰ ਦਿੱਤਾ, ਪਰ ਅੰਦੋਲਨ ਦੇ ਵਿੱਚ ਕਦੀ ਇਸ ਤਰ੍ਹਾਂ ਦਾ ਰੂਪ ਦੇਖਿਆ ਸੀ ਸਾਰੇ ਲੋਕ ਜਿਹੜੀ ਮਦਦ ਕਰਨ?
ਨਹੀਂ, ਇਹ ਪਹਿਲਾ ਇੱਕ ਇਤਿਹਾਸ ਹੀ ਰਚਿਆ ਜਾ ਰਿਹਾ ਵਾ ਵੀ ਜਿਹੜਾ ਇਹ ਲੋਕ ਇੱਕ ਦੂਜੇ ਦੀ ਮਦਦ ਕਰ ਰਹੇ ਆ ਤੇ ਵੱਧ ਚੜ੍ਹ ਕੇ ਜੋ ਵੀ ਆ ਪੁੱਛਦੇ ਆ ਵੀ ਦੱਸੋ ਸਾਡੇ ਵਾਸਤੇ ਕੰਮ ਕੀ ਆ।
ਜੀ ਜੀ।
ਤੇ
ਨਰਿੰਦਰ ਮੋਦੀ ਨੂੰ ਕੀ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੀ ਕਹਿਣਾ ਚਾਹੁੰਦੇ ਇਹਨਾਂ ਜਿਹੜੇ ਕਾਨੂੰਨਾਂ ਬਾਰੇ ਤੁਸੀਂ?
ਅਸੀਂ ਨਰਿੰਦਰ ਮੋਦੀ ਨੂੰ ਇਹੋ ਹੀ ਅਪੀਲ ਕਰਦੇ ਆ ਵੀ ਦੇਸ਼ ਦੇ ਕਿਸਾਨ ਇੱਕ ਅੰਨ ਦੇਵਤਾ ਵਾ, ਇਹਨਾਂ ਦੀ ਤੂੰ ਮਦਦ ਕਰ, ਜੋ ਇਹਨਾਂ ਦੇ ਕਾਨੂੰਨ ਆ ਉਹਨਾਂ ਨੂੰ ਰੱਦ ਕਰਕੇ ਤੇ ਇਹਨਾਂ ਨੂੰ ਆਪਣੇ ਘਰੋਂ ਘਰੀ ਭੇਜ, ਇਹੋ ਹੀ ਕਹਿਣਾ ਚਾਹੁੰਦੇ ਜੀ।
ਧੰਨਵਾਦ ਜੀ। ਤਾਂ ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵਲੰਟੀਅਰ ਨੇ, ਮੋਢੇ ਦੇ ਉੱਤੇ ਉਸੇ ਤਰ੍ਹਾਂ ਹੀ ਬੋਰੇ ਪਾਏ ਨੇ, ਖਾਦ ਪਾਈ ਹੈ ਤੇ ਜਿਹੜੀ ਹੈ ਖਾਦ ਜਿਹੜੀ ਹੈ ਇਹ ਖੇਤਾਂ ਦੇ ਵਿੱਚ ਪਾਈ ਜਾ ਰਹੀ ਹੈ। ਆਪਣੇ ਖੇਤਾਂ ਦੇ ਵਿੱਚ ਜਾ ਕੇ ਪਹਿਲਾਂ ਆਪਣਾ ਕੰਮ ਨਿਬੇੜਦੇ ਨੇ, ਫਿਰ ਇੱਕ WhatsApp group ਦੇ ਵਿੱਚ ਨੰਬਰ ਸਾਰੇ ਨੇ ਜਿਹੜੇ ਉਹ ਭੇਜੇ ਜਾਂਦੇ ਨੇ, ਫਿਰ ਇਹਨਾਂ ਦੇ ਨਾਲ ਸੰਪਰਕ ਕੀਤਾ ਜਾਂਦਾ ਹੈ ਤੇ ਆਪ ਵੀ ਖੁਦ ਜਾ ਕੇ ਕਮੇਟੀ, ਵੱਖ-ਵੱਖ ਪਿੰਡਾਂ ਦੀਆਂ ਇਸੇ ਤਰ੍ਹਾਂ ਹੀ ਕਮੇਟੀਆਂ ਬਣੀਆਂ ਹੋਈਆਂ ਨੇ ਤੇ ਇਹਨਾਂ ਦੇ ਨਾਲ ਸੰਪਰਕ ਕੀਤਾ ਜਾਂਦਾ ਹੈ ਕਿ ਕਿਸੇ ਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਹੋਵੇ ਤਾਂ ਜਿਸ ਘਰ ਦਾ ਕਿਸਾਨ ਜਿਹੜਾ ਹੈ ਆਗੂ ਉਹ ਦਿੱਲੀ ਗਿਆ ਹੈ, ਕਿਸਾਨ ਜੇ ਦਿੱਲੀ ਗਿਆ ਹੈ ਤਾਂ ਉਹਨਾਂ ਦੇ ਪਰਿਵਾਰਾਂ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਹੋਵੇ ਤਾਂ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ। ਤਾਂ ਇਹ ਅੰਦੋਲਨ ਦੇ ਵਿੱਚ ਇੱਕ ਵੱਖਰਾ ਰੂਪ ਜਿਹੜਾ ਵੇਖਣ ਨੂੰ ਸਾਹਮਣੇ ਆ ਰਿਹਾ ਹੈ। ਭਾਵੇਂ ਕਿ ਜਿਹੜਾ ਪਸ਼ੂਆਂ ਦੇ ਜਿਹੜੇ ਚਾਰੇ ਪਾਉਣੇ ਹੋਣ, ਧਾਰਾਂ ਚੋਣੀਆਂ ਹੋਣ, ਜਿਹੜਾ ਇਹ ਰੋਜ਼ਮਰਰਾ ਦੇ ਕੰਮ ਨੇ, ਇਹਨਾਂ ਦੇ ਵਿੱਚ ਜਿਹੜੀ ਕਿਸਾਨ ਆਗੂ ਨੇ ਮਦਦ ਕਰ ਰਹੇ ਨੇ। ਤਾਂ ਨਾਲ ਹੀ ਇੱਕ ਸੰਦੇਸ਼ ਇਹ ਦੇ ਰਹੇ ਨੇ ਕਿ ਹੁਣ ਵੀ ਨਰਿੰਦਰ ਮੋਦੀ ਨੂੰ ਇਸ ਤੋਂ ਦੇਖ ਲੈਣਾ ਚਾਹੀਦਾ ਕਿ ਪੂਰਾ ਪੰਜਾਬ ਇਕਜੁੱਟ ਹੋ ਕੇ ਇਹ ਲੜਾਈ ਲੜ ਰਿਹਾ ਹੈ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, Amritsar.